ਅੱਜਕੱਲ੍ਹ Social Media ਦਾ ਜਨੂੰਨ ਹਰ ਉਮਰ ਦੇ ਲੋਕਾਂ ਦੇ ਸਿਰ ਚੜ੍ਹ ਬੋਲ ਰਿਹਾ ਹੈ। ਇੱਕ ਕਲਿੱਕ ਲਈ ਲੋਕ ਆਪਣੀ ਜਾਨ ਜੋਖਮ ਦੇ ਵਿੱਚ ਪਾਉਣ ਲਈ ਵੀ ਤਿਆਰ ਹੋ ਜਾਂਦੇ ਨੇ। ਇਸ ਲਈ ਉਹ ਆਪਣੇ ਬੱਚਿਆਂ ਤੋਂ ਵੀ ਖਤਰਨਾਕ ਕੰਮ ਕਰਵਾਉਣ ਤੋਂ ਵੀ ਝਿਜਕਦੇ ਨਹੀਂ। ਅਜਿਹਾ ਇੱਕ ਮਾਮਲਾ ਭਰਤਪੁਰ ਜ਼ਿਲ੍ਹੇ ਦੇ baretha dam ਵਿਖੇ ਦੇਖਣ ਨੂੰ ਮਿਲਿਆ। Social Media ਤੇ ਅਜਿਹੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ। ਵੀਡੀਓ ਦੇ ਵਿੱਚ ਇੱਕ ਆਦਮੀ ਅਤੇ ਇੱਕ ਔਰਤ ਆਪਣੀ ਛੋਟੀ ਨਾਬਾਲਗ ਬੱਚੀ ਨੂੰ ਡੈਮ ਦੀ ਰੇਲਿੰਗ ਤੇ ਉਤਾਰਦਾ ਦਿਖਾਈ ਦਿੰਦਾ ਹੈ। ਇੱਕ ਛੋਟੀ ਜਿਹੀ ਗਲਤੀ ਕਾਰਨ ਬੱਚੀ ਡੈਮ ਦੇ ਡੂੰਘੇ ਪਾਣੀ ਦੇ ਵਿੱਚ ਵੀ ਡਿੱਗ ਸਕਦੀ ਸੀ। ਵੀਡੀਓ ਵਿੱਚ ਦੇਖਿਆ ਜਾ ਸਕਦਾ ਹੈ ਕਿ ਆਦਮੀ ਛੋਟੀ ਧੀ ਨੂੰ ਡੈਮ ਦੀ ਰੇਲਿੰਗ ਤੇ ਬਿਠਾ ਰਿਹਾ ਹੈ ਅਤੇ ਫਿਰ ਸੈਲਫੀ ਲੈਣਾ ਸ਼ੁਰੂ ਕਰ ਦਿੰਦਾ ਹੈ। ਵੀਡੀਓ 'ਚ ਦੇਖਿਆ ਜਾ ਸਕਦਾ ਹੈ ਕਿ ਕੁੜੀ ਬਹੁਤ ਛੋਟੀ ਹੈ ਅਤੇ ਰੇਲਿੰਗ ਦੇ ਦੂਜੇ ਪਾਸੇ ਇੱਕ ਡੂੰਘੀ ਖਾਈ ਅਤੇ ਪਾਣੀ ਵਗ ਰਿਹਾ ਹੈ। ਇੱਕ ਛੋਟੀ ਜਿਹੀ ਗਲਤੀ ਕੁੜੀ ਦੀ ਜਾਨ ਲੈ ਸਕਦੀ ਸੀ। ਵੀਡੀਓ ਵਿੱਚ ਆਦਮੀ ਦੇ ਨਾਲ ਇੱਕ ਔਰਤ ਵੀ ਦਿਖਾਈ ਦੇ ਰਹੀ ਹੈ। ਇਹ ਵੀਡੀਓ baretha dam ਦਾ ਹੈ, ਜੋ ਕਿ ਇੰਨੇ ਦਿਨੀ ਮੀਂਹ ਤੋਂ ਬਾਅਦ ਸੈਲਾਨੀਆਂ ਲਈ ਮਸ਼ਹੂਰ ਸਪੌਟ ਬਣ ਗਿਆ ਹੈ। ਇਹ ਵਾਇਰਲ ਵੀਡੀਓ ਇੰਸਟਾਗ੍ਰਾਮ ਤੇ ਉਮਾ ਸ਼ੰਕਰ ਨਾਮ ਦੀ ਆਈਡੀ ਤੋਂ ਵਾਇਰਲ ਹੁੰਦਾ ਹੈ। ਤੁਹਾਨੂੰ ਦੱਸ ਦਈਏ ਕਿ ਸਿਰਫ ਤਿੰਨ ਦਿਨ ਪਹਿਲਾਂ ਜ਼ਿਲ੍ਹਾ ਕੁਲੈਕਟਰ ਕਮਰ ਚੌਧਰੀ ਨੇ ਲਗਾਤਾਰ ਹੋ ਰਹੀ ਬਾਰਿਸ਼ ਕਾਰਨ ਲੋਕਾਂ ਨੂੰ ਅਪੀਲ ਕੀਤੀ ਸੀ ਕਿ ਜਿਸ ਤਹਿਤ ਡੈਮਾਂ ਅਤੇ ਤਲਾਬਾਂ ਤੋਂ ਦੂਰ ਰਹਿਣ ਦੇ ਲਈ ਉਹਨਾਂ ਨੂੰ ਕਿਹਾ ਗਿਆ ਸੀ। ਸਥਾਨਕ ਲੋਕਾਂ ਅਤੇ ਸੈਲਾਨੀਆਂ ਨੇ ਵੀ ਇਸ ਘਟਨਾ ਤੇ ਨਾਰਾਜ਼ਗੀ ਪ੍ਰਗਟ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ baretha dam ਦੀ ਰੇਲਿੰਗ ਬਹੁਤ ਤੰਗ ਹੈ ਅਤੇ ਉੱਥੇ ਖੜ੍ਹੇ ਹੋ ਕੇ ਫੋਟੋਆਂ ਜਾਂ ਵੀਡੀਓਆਂ ਬਣਾਉਣਾ ਬਹੁਤ ਖਤਰਨਾਕ ਹੈ, ਖਾਸ ਕਰਕੇ ਜਦੋਂ ਕੋਈ ਬੱਚਾ ਉਸ ਦੇ ਨਾਲ ਹੋਵੇ। ਪ੍ਰਸ਼ਾਸਨ ਨੇ ਵੀ ਇਸ ਮਾਮਲੇ ਨੂੰ ਗੰਭੀਰਤਾ ਨਾਲ ਲਿਆ ਹੈ।